ਮਿਊਨਿਸਪਲ ਕਮੇਟੀ ਦੀ ਪੋਲਿਟਿਕਸ ਹੈ, ਇਹ ਸਵਾਏ ਕਮਿਸ਼ਨਾਂ ਤੋਂ, ਇਹ ਸ਼ਾਇਦ ਸ਼ਹਿਰ ਦੀਆਂ ਪ੍ਰਾਪਰਟੀਆਂ ਵੇਚਣ ਤੋਂ ਇਲਾਵਾ ਇਹਨਾਂ ਲੋਕਾਂ ਨੇ ਮਿਊਨਿਸਪਲ ਕਮੇਟੀ ਦੇ ਵਿੱਚ ਸਮੋਸੇ ਖਾਣ। ਅੱਜ ਜੇ 2 ਕਰੋੜ ਰੁਪਈਆ, 2.5 ਕਰੋੜ ਰੁਪਈਆ, 1.5 ਕਰੋੜ ਰੁਪਈਆ ਖਰਚ ਕੇ ਕੋਈ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਬਣਦਾ ਗਾ, ਤਾਂ ਉਹ ਤੋਂ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ, Sangrur ਦੇ ਲੋਕਾਂ ਨੂੰ ਖਾਸ ਕਰਕੇ ਦੱਸਣਾ ਚਾਹੁੰਦਾ, ਕੋਈ ਚਿੰਤਾ ਨਹੀਂ, ਕੋਈ ਕੁਛ ਨਹੀਂ। ਕੋਈ ਪ੍ਰਧਾਨ ਬਣ ਜੇ, ਕੋਈ ਉਹ ਬਣ ਜੇ, ਅਸੀਂ ਨਾ ਤਾਂ ਕੋਈ ਪ੍ਰਧਾਨ ਤੋਂ, ਨਾ ਕਿਸੇ ਮੌਜੂਦਾ ਸਰਕਾਰ ਦੇ ਕਿਸੇ ਐਮਸੀ ਤੋਂ, ਨਾ ਤਾਂ ਮੌਜੂਦਾ ਪ੍ਰਧਾਨ ਨੂੰ ਨਾ ਤਾਂ ਕੋਈ ਕਮਿਸ਼ਨ ਲੈਣ ਦੇਣਾ, ਨਾ ਅਸੀਂ ਸ਼ਹਿਰ ਦੀਆਂ ਪ੍ਰਾਪਰਟੀ ਵੇਚਣ ਦੇਣੀਆਂ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਜੀਤ ਹਰਜੀਤ ਹਾਜ਼ਰ ਹਾਂ। Klabazian ਦੇਖ ਰਹੇ ਹੋ ਤੁਸੀਂ। ਨਗਰ ਕੌਂਸਲ ਚੋਣਾਂ ਤੋਂ ਬਾਅਦ Sangrur ਦੀ ਜੇ ਮੈਂ ਗੱਲ ਕਰਾਂ, ਕਿਤੇ ਨਾ ਕਿਤੇ ਪ੍ਰਧਾਨ ਨੂੰ ਲੈ ਕੇ ਵੋਟਰਾਂ ਦੇ ਮਨਾਂ ਦੇ ਵਿੱਚ ਬੜੀ ਉਤਸੁਕਤਾ ਹੈ ਕਿ ਪ੍ਰਧਾਨ ਕੌਣ ਹੋਏਗਾ। ਬਹੁਤ ਹੀ ਸਤਿਕਾਰ ਨਾਲ ਮੈਂ ਸਵਾਗਤ ਕਰਦਾ ਸਤਿੰਦਰ ਕੁਮਾਰ ਸੈਣੀ ਜੀ ਦਾ ਤੇ ਆਪਾਂ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ। ਸੈਣੀ ਸਾਹਿਬ, ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜੇ ਤੁਹਾਡੇ ਚੈਨਲ ਦੇ ਰਾਹੀਂ ਸਾਡੇ ਵਿਚਾਰ ਲੋਕਾਂ ਰਾਹੀਂ ਵਿੱਚ ਰੱਖਣ ਦਾ ਤੁਸੀਂ ਮੌਕਾ ਦਿੱਤਾ।
ਸੈਣੀ ਸਾਹਿਬ, ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਇਸ ਗੱਲ ਲਈ ਕਿ ਤੁਸੀਂ ਆਜ਼ਾਦ ਉਮੀਦਵਾਰ ਵਜੋਂ ਵਾਰਡ ਨੰਬਰ 28 ਦੀ ਜਿਹੜੀ ਚੋਣ ਆ ਉਹ ਜਿੱਤੇ।
ਬਿਲਕੁਲ ਜੀ, ਤੁਹਾਨੂੰ ਦੱਸਣਾ ਚਾਹੂੰਗਾ ਵੀ ਸਾਰੀਆਂ ਪਾਰਟੀਆਂ ਨੇ, ਵਿੱਚ ਹੀ ਆਮ ਆਦਮੀ ਪਾਰਟੀ ਨੇ ਲਾਸਟ ਤੱਕ ਸਾਡੇ ਤੇ ਬਹੁਤ ਪ੍ਰੈਸ਼ਰ, ਜ਼ੋਰ ਮਤਲਬ ਕਿ ਪਾਉਂਦੇ ਰਹੇ ਵੀ ਤੁਸੀਂ ਸਾਡੀ ਟਿਕਟ ਤੇ ਲੜੋ। ਫਿਰ ਕਾਂਗਰਸ ਵੀ ਸਾਡੇ ਤੇ ਲਾਸਟ ਤੱਕ, ਲਾਸਟ ਮੂਮੈਂਟ ਤੱਕ ਮੈਨੂੰ ਕਹਿੰਦੀ ਰਹੀ ਵੀ ਤੁਸੀਂ ਕਾਂਗਰਸ ਦੀ ਟਿਕਟ ਤੇ ਲੜੋ। ਪਰ ਅਸੀਂ ਇੰਡੀਪੈਂਡੈਂਟ ਲੋਕ ਹਾਂ, ਆਜ਼ਾਦ ਦੇਸ਼ ਹੈ, ਆਜ਼ਾਦ ਸੋਚ ਵਾਲੇ ਬੰਦੇ ਹਾਂ। ਅਸੀਂ ਆਜ਼ਾਦ ਚੋਣ ਲੜਨ ਦਾ ਫੈਸਲਾ ਜੋ ਸਾਡੇ ਮੁਹੱਲੇ ਦੇ ਸਾਡੇ ਸਤਿਕਾਰਯੋਗ ਮਾਵਾਂ, ਭੈਣਾਂ, ਬਜ਼ੁਰਗ, ਸਾਡੇ ਸਾਥੀ ਦੋਸਤ, ਸਾਡੇ ਜਿਹੜੇ ਨਾਲ ਚੱਲੇ ਆ ਰਹੇ ਨੇ ਕਾਫੀ ਦੇਰ ਤੋਂ, ਸਾਡੇ ਮੈਂਬਰ ਨੇ, ਸਾਡੇ ਦੋਸਤ ਨੇ, ਉਹਨਾਂ ਦੇ ਸਲਾਹ ਤੋਂ ਬਾਅਦ ਅਸੀਂ ਆਜ਼ਾਦ ਚੋਣ ਲੜਨ ਦਾ ਫੈਸਲਾ ਕੀਤਾ।
ਸੈਣੀ ਸਾਹਿਬ, ਜੇ ਤੁਹਾਡੇ ਨਾਲ ਮੈਂ, ਤੁਸੀਂ ਪੂਰੇ ਸ਼ਹਿਰ ਦੇ ਮੁੱਦਿਆਂ ਦੀ ਗੱਲ ਚੱਕੀ ਹੈ, ਤੁਸੀਂ ਸ਼ਹਿਰ ਦੇ ਉਹ ਮਸਲੇ ਜਿਨ੍ਹਾਂ ਨੂੰ ਸੋਸ਼ਲ ਮਾਧਿਅਮ ਰਾਹੀਂ ਲਾ ਲਓ ਸਰਕਾਰ ਦੇ ਕੰਨਾਂ ਤੱਕ ਪਹੁੰਚਣਾ ਚਾਹੀਦਾ ਜਾਂ ਮੀਡੀਆ ਰਾਹੀਂ ਲਾ ਲਓ ਵੀ ਸਾਹਮਣੇ ਆਉਣੇ ਚਾਹੀਦੇ, ਤੁਸੀਂ ਟਾਈਮ ਟੂ ਟਾਈਮ ਉਹਨਾਂ ਦੇ ਉੱਪਰ ਗੱਲਬਾਤ ਕੀਤੀ ਹੈ। ਹੁਣ ਚਾਹੇ ਤੁਸੀਂ ਵਾਰਡ ਨੰਬਰ 28 ਤੋਂ ਚੋਣ ਜਿੱਤੇ ਹੋ, ਮੌਜੂਦਾ ਜਿਹੜਾ ਸਵਾਲ ਹੈ ਹਰ ਸ਼ਹਿਰ ਵਾਸੀ ਦਾ, ਪਹਿਲਾਂ ਤਾਂ ਵੱਡਾ ਸਵਾਲ ਇਹ ਕਿ 10 ਆਜ਼ਾਦ ਉਮੀਦਵਾਰਾਂ ਦਾ ਜਿੱਤਣਾ ਕੀ ਸੰਕੇਤ ਦਿੰਦਾ?
ਜਿਹੜੇ ਆਜ਼ਾਦ ਉਮੀਦਵਾਰ ਜਿਤਾਏ ਨੇ, ਇਹਨਾਂ ਨੇ ਫਤਵਾ ਦਿੱਤਾ ਹੈ ਸਰਕਾਰ ਦੇ ਅਗੇਂਸਟ, ਮੌਜੂਦਾ ਜੋ ਸਰਕਾਰ ਹੈ, ਜੋ ਭ੍ਰਿਸ਼ਟ ਸਿਸਟਮ ਹੈ ਸਰਕਾਰ ਦਾ। ਉਸ ਤੋਂ ਬਾਅਦ ਜਦੋਂ ਪਿਛਲੀ ਸਰਕਾਰ ਲੰਘ ਕੇ ਗਈ ਆ, ਕਾਂਗਰਸ ਦੀ ਸਰਕਾਰ, ਇਹ ਲੋਕਾਂ ਨੇ ਮਤਲਬ ਕਿ ਉਹਨਾਂ ਦੇ ਦੋਨਾਂ ਪਾਰਟੀਆਂ ਦੇ ਅਗੇਂਸਟ ਵੋਟ ਪਾਈ ਹੈ। ਤਾਂ ਕਰਕੇ ਆਜ਼ਾਦ ਉਮੀਦਵਾਰ ਐਸੇ ਜੋ ਇਮਾਨਦਾਰ ਸੱਚੇ ਸੁੱਚੇ ਬੰਦੇ ਜਿਤਾਏ ਨੇ। ਤੇ ਇਹਦੇ ਵਿੱਚ ਅਸੀਂ ਲੋਕਾਂ ਦਾ ਬਹੁਤ ਬਹੁਤ, ਸ਼ਹਿਰ ਨਿਵਾਸੀਆਂ ਦਾ ਬਹੁਤ ਧੰਨਵਾਦ ਕਰਦੇ ਹਾਂ, ਸ਼ੁਕਰਗੁਜ਼ਾਰ ਵੀ ਹਾਂ। ਇੱਕ ਚੰਗਾ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ। ਇਹਦਾ ਮਤਲਬ ਇਹ ਹੈ ਵੀ ਇਹ ਲੋਕ ਇਹ ਚਾਹੁੰਦੇ ਨੇ ਵੀ ਸਾਡੇ ਦੇ ਉੱਪਰ ਜੋ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਬਣਨਾ ਉਹ ਵੀ ਇਮਾਨਦਾਰ, ਸੱਚਾ ਸੁੱਚਾ, ਜੋ ਕਮਿਸ਼ਨ ਦੀ ਗੱਲ ਨਾ ਕਰੇ, ਜੋ ਰਿਸ਼ਵਤ ਦੀ ਗੱਲ ਨਾ ਕਰੇ, ਐਦਾਂ ਦਾ ਪ੍ਰਧਾਨ ਚਾਹੁੰਦੇ ਨੇ Sangrur ਦੇ ਲੋਕ। ਜੇ Sangrur ਬਚਾਉਣਾ ਹੈਗਾ ਤਾਂ ਐਦਾਂ ਦਾ ਪ੍ਰਧਾਨ ਹੀ ਬਣਨਾ ਪੈਣਾ। ਬਾਕੀ ਜੋ ਪ੍ਰਧਾਨ ਰਹਿ ਚੁੱਕੇ ਉਹਨਾਂ ਦਾ ਪਿਛੋਕੜ ਸਾਰੇ Sangrur ਦੇ ਲੋਕ ਜਾਣਦੇ ਨੇ।
ਬਿਲਕੁਲ ਸੈਣੀ ਸਾਹਿਬ, 21 ਤਰੀਕ ਨੂੰ ਫਤਵਾ ਦਿੱਤਾ ਸੀ ਤੇ ਨਤੀਜੇ ਸਾਡੇ ਸਾਹਮਣੇ ਸੀ। 29 ਵਾਰਡਾਂ ਦੇ ਵਿੱਚੋਂ 10 ਆਜ਼ਾਦ ਉਮੀਦਵਾਰ ਤੇ 9 ਜਿਹੜੀ ਹੈ ਕਾਂਗਰਸ ਜਿੱਤਦੀ ਹੈ ਤੇ 7 ਸੱਤਾਧਾਰੀ ਪਾਰਟੀ ਹੈ ਜਿਹੜੀ ਉਹਨੂੰ ਸੀਟਾਂ ਜਾਂਦੀਆਂ ਨੇ।
ਹੁਣ ਕਿਸੇ ਵੀ ਪਾਰਟੀ ਨੂੰ ਸਪਸ਼ਟ ਬਹੁਮਤ ਨਾ ਮਿਲਣਾ ਇਸ ਗੱਲ ਦਾ ਸੰਕੇਤ ਹੈ ਕਿਤੇ ਨਾ ਕਿਤੇ ਜੋੜ ਤੋੜ ਦੀ ਰਾਜਨੀਤੀ ਹੋਊਗੀ। ਤੁਹਾਡੇ ਤੱਕ ਪਹੁੰਚ ਹੋ ਰਹੀ ਹੈ ਕਿਤੇ ਨਾ ਕਿਤੇ ਪ੍ਰਧਾਨ ਨੂੰ ਬਣਾ ਕੇ ਜੋੜ ਤੋੜ ਕਰਨ ਲਈ?
ਹਾਂ, ਬਿਲਕੁਲ ਹੋ ਰਹੀ ਹੈ ਜੀ, ਦੋਨਾਂ ਪਾਰਟੀਆਂ ਦੀ ਹੋ ਰਹੀ ਹੈ। ਤੁਹਾਨੂੰ ਇੱਕ ਗੱਲ ਮੇਰੀ ਅਧੂਰੀ ਰਹਿ ਗਈ ਸੀ, ਮੈਂ ਕਹਿਣਾ ਚਾਹੂੰਗਾ, ਸਾਡੀ ਸੋਚ ਸੀ ਵੀ ਕੁਝ ਇਮਾਨਦਾਰ ਚੰਗੇ ਵਿਅਕਤੀ ਜਿੱਤਣ, ਤੇ ਉਹ ਆਜ਼ਾਦ ਨਹੀਂ, ਆਜ਼ਾਦ ਤੋਂ ਇਲਾਵਾ ਕਾਂਗਰਸ ਦੇ ਵਿੱਚ ਵੀ ਤਿੰਨ ਚਾਰ ਬੰਦੇ ਜਿਹੜੇ ਚੰਗੇ ਇਮਾਨਦਾਰ ਤੇ ਸਹੀ ਜਿੱਤੇ ਨੇ, ਇੱਕ ਦੋ ਬੰਦੇ ਬੀਜੇਪੀ ਦੇ ਵਿੱਚ ਵੀ ਨੇ, ਇੱਕ ਬੰਦਾ ਜੋ ਜਿਨ੍ਹਾਂ ਦਾ ਸਾਡਾ ਸੰਪਰਕ ਹੈ ਉਹ ਸਾਡੇ ਸੰਪਰਕ 'ਚ ਨੇ, ਤੇ ਉਹ ਵੀ ਚਾਹੁੰਦੇ ਨੇ ਵੀ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਜਿਵੇਂ ਕਾਂਗਰਸ ਹੈ, ਕਾਂਗਰਸ ਤੋਂ ਵੀ ਉੱਪਰ ਉੱਠ ਕੇ, ਆਮ ਬੀਜੇਪੀ ਤੋਂ ਉੱਪਰ ਉੱਠ ਕੇ ਆਜ਼ਾਦ ਸ਼ਹਿਰ ਦੇ ਵਿਕਾਸ ਦੀ ਗੱਲ ਕਰੀਏ, ਇਮਾਨਦਾਰੀ ਨਾਲ ਜੋ ਲੜ ਸਕੇ, ਕਿਉਂਕਿ ਅਸੀਂ ਤਾਂ ਪਿਛਲੇ 1992 ਤੋਂ ਅਸੀਂ ਇਸ ਰਾਜਨੀਤੀ ਨਾਲ ਵਿਚਰਦੇ ਆ ਰਹੇ ਹਾਂ।
ਸ਼ਹਿਰ ਦੇ ਵਿਕਾਸ ਨੂੰ ਤਰਜੀਹ।
ਜੋ ਮਿਊਨਿਸਪਲ ਕਮੇਟੀ ਦੀ ਪੋਲਿਟਿਕਸ ਹੈ, ਇਸ ਸਵਾਏ ਕਮਿਸ਼ਨਾਂ ਤੋਂ, ਸ਼ਾਇਦ ਸ਼ਹਿਰ ਦੀਆਂ ਸਵਾਏ ਸ਼ਹਿਰ ਦੀਆਂ ਪ੍ਰਾਪਰਟੀਆਂ ਵੇਚਣ ਤੋਂ ਇਲਾਵਾ ਇਹਨਾਂ ਲੋਕਾਂ ਨੇ ਮਿਊਨਿਸਪਲ ਕਮੇਟੀ ਦੇ ਵਿੱਚ ਸਮੋਸੇ ਖਾਣ ਤੋਂ ਬਿਨਾਂ ਇਹਨਾਂ ਨੇ ਕੋਈ ਕੰਮ ਨਹੀਂ ਕੀਤਾ ਇਹ ਲੋਕਾਂ ਨੇ, ਜੋ ਪਿਛਲਾ ਇਹਨਾਂ ਦਾ ਪਿਛੋਕੜ ਆ। ਤੇ ਅਸੀਂ ਤਾਂ ਇਹ ਸੁਨੇਹਾ ਲਾਵਾਂਗੇ ਲੋਕਾਂ ਨੂੰ ਵੀ ਇੱਕ ਤੁਸੀਂ ਉੱਠ ਕੇ ਮੰਗ ਕਰੋ ਵੀ ਸਾਨੂੰ ਇੱਕ ਇਮਾਨਦਾਰ ਚੰਗਾ ਵਿਅਕਤੀ ਜੋ ਪ੍ਰਧਾਨ ਹੈ ਮਿਊਨਿਸਪਲ ਕਮੇਟੀ ਦਾ, ਜੋ ਸਾਡੇ ਇਮਾਨਦਾਰੀ ਨਾਲ ਕੰਮ ਕਰ ਸਕੇ, ਕਮਿਸ਼ਨ ਨਾ ਲਵੇ, ਨਾ ਲੈਣ ਦੇਵੇ ਕਿਸੇ ਨੂੰ, ਇਹ ਇੱਦਾਂ ਦਾ ਕੋਈ ਪ੍ਰਧਾਨ ਮਿਊਨਿਸਪਲ ਕਮੇਟੀ ਦਾ ਹੋਣਾ ਚਾਹੀਦਾ।
ਕਾਰਪੋਰੇਸ਼ਨ ਜੇ ਨਗਰ ਕੌਂਸਲ ਦੇ ਪ੍ਰਧਾਨ ਦੀ ਗੱਲ ਕਰੀਏ, ਕਿਉਂਕਿ ਹਰ ਸ਼ਹਿਰ ਵਾਸੀ ਇਸ ਵਕਤ ਜਿਹਨੇ ਵੋਟ ਪਾਈ ਆ ਉਹ ਚਾਹ ਰਿਹਾ ਕਿ ਕਿਹੜਾ ਚਿਹਰਾ ਹੋਊਗਾ ਜਿਹੜਾ ਉਹਦੀਆਂ ਗਲੀਆਂ ਨਾਲੀਆਂ ਦੀ ਗੱਲ ਕਰੂਗਾ, ਜਿਹੜਾ ਚਿਹਰਾ ਹੋਊਗਾ ਜਿਹੜਾ ਉਹਦੇ ਵਿਕਾਸ ਦੀ, ਸ਼ਹਿਰ ਦੇ ਜੇ ਆਪਾਂ ਸੰਪੂਰਨ ਵਿਕਾਸ ਦੀ ਗੱਲ ਕਰੀਏ ਉਹ ਗੱਲ ਕਰੂਗਾ। ਕਿੰਨਾ ਕੁ ਯੋਗਦਾਨ ਰਹਿੰਦਾ ਹੈ ਨਗਰ ਕੌਂਸਲ ਦਾ?
ਦੇਖੋ, ਨਗਰ ਕੌਂਸਲ ਦਾ ਬੜਾ ਵੱਡਾ ਯੋਗਦਾਨ ਹੁੰਦਾ। ਨਗਰ ਕੌਂਸਲ ਦਾ ਪ੍ਰਧਾਨ ਬਹੁਤ ਵੱਡਾ ਇੱਕ ਸੰਵਿਧਾਨਕ ਤੌਰ ਤੇ ਅਹੁਦਾ ਹੈਗਾ, ਫਸਟ ਸਿਟੀਜ਼ਨ ਹੁੰਦਾ ਹੈਗਾ, ਬੜਾ ਵੱਡਾ ਉਹਦੇ ਕੋਲ ਅਧਿਕਾਰ ਹੁੰਦਾ ਹੈਗਾ। ਜੇ ਸਰਕਾਰ ਉਹਨੂੰ ਸਹੀ ਤਰੀਕੇ ਨਾਲ ਉਹਦਾ ਮਿਸਯੂਜ਼ ਨਾ ਕਰੇ, ਉਹ ਤੋਂ ਮਤਲਬ ਕਿ ਇੱਦਾਂ ਦੇ ਕੋਈ ਲਾਲਚ ਨਾ ਕਰੇ ਵੀ ਪ੍ਰਧਾਨ ਤੋਂ ਅਸੀਂ ਕੀ ਲਈਏ। ਅੱਜ ਜੇ 2 ਕਰੋੜ ਰੁਪਈਆ, 2.5 ਕਰੋੜ ਰੁਪਈਆ, 1.5 ਕਰੋੜ ਰੁਪਈਆ ਖਰਚ ਕੇ ਕੋਈ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਬਣਦਾ ਗਾ, ਤਾਂ ਉਹ ਤੋਂ Sangrur ਦੇ ਲੋਕ ਕੋਈ ਆਸ ਨਾ ਰੱਖਣ ਵੀ ਉਹ ਸਾਡੇ ਸ਼ਹਿਰ ਲਈ ਕੁਛ ਨਾ ਕੁਛ ਕਰੂਗਾ ਡਿਵੈਲਪਮੈਂਟ।
ਨਹੀਂ, ਇੱਦਾਂ ਦੀਆਂ ਗੱਲਾਂ ਬਾਤਾਂ ਹੋ ਰਹੀਆਂ ਨੇ।
ਬਿਲਕੁਲ ਜੀ ਬਿਲਕੁਲ, ਅੱਗੇ ਵੀ ਹੁੰਦਾ ਰਿਹਾ। ਪਿਛਲੇ ਪ੍ਰਧਾਨ ਕਰੋੜ ਕਰੋੜ ਰੁਪਈਆ ਖਰਚ ਕੇ ਪ੍ਰਧਾਨ ਬਣੇ ਨੇ, ਫਿਰ ਉਹ ਕਮਾਉਣਗੇ, ਇਹ ਲੁੱਟਾਂ ਖੋਹਾਂ ਕਰਨਗੇ, ਸਾਡੇ ਲੋਕਾਂ ਦੀ ਜੇਬਾਂ 'ਚ ਪੈਸੇ ਕੱਢਣਗੇ। ਅੱਜ ਜੋ ਸੀਵਰੇਜ ਦਾ ਸਿਸਟਮ ਹੈ, ਜੋ ਗੰਦੇ ਪਾਣੀ ਦਾ ਸਿਸਟਮ ਹੈ, Sangrur ਦੇ ਵਿੱਚ ਬਹੁਤ ਮਾੜਾ ਹਾਲ ਹੈ। 70% ਲੋਕ ਅੱਜ Sangrur ਦੇ ਗੰਦਾ ਪਾਣੀ ਪੀ ਰਹੇ ਨੇ। ਮੈਂ Sangrur ਵਾਸੀਆਂ ਨੂੰ ਦੱਸਣਾ ਚਾਹੁੰਦਾ, 70% ਲੋਕ ਮਜਬੂਰ ਨੇ। ਕੋਈ 60 ਸਾਲਾਂ ਦੀਆਂ ਜਿਹੜੇ ਪਾਈਪਾਂ ਨੇ ਉਹ ਪਈਆਂ ਹੋਈਆਂ ਨੇਗੀਆਂ ਪਾਣੀ ਦੀਆਂ, ਉਹ ਅੱਜ ਗਲ ਕੇ ਹੋਰ ਬੁਰਾ ਹਾਲ ਹੋ ਗਿਆ, ਜਿਹਦੇ ਵਿੱਚ ਸੀਵਰੇਜ ਦਾ ਪਾਣੀ ਮਿਕਸ ਹੋ ਜਾਂਦਾ ਹੈਗਾ। ਇਹ ਸਾਰੇ ਸਿਸਟਮ ਨੂੰ ਸੁਧਾਰਨ ਦੀ ਲੋੜ ਹੈ।
ਸੈਣੀ ਸਾਹਿਬ, ਜੇ 10 ਆਜ਼ਾਦ ਉਮੀਦਵਾਰਾਂ ਦੀ ਵੀ ਆਪਾਂ ਗੱਲ ਰੱਖ ਲਈ, ਹਾਲਾਂਕਿ ਤੁਸੀਂ ਉਹਨਾਂ ਦੇ ਵਿੱਚੋਂ ਵੀ 3 ਤੇ 4 ਦਾ ਜਿਹੜਾ ਪਿਛੋਕੜ ਆ ਉਹ ਰਾਜਨੀਤਿਕ ਗਿਣਦੇ ਹੋ।
ਰਾਜਨੀਤਿਕ ਹੈ।
ਆਮ ਆਦਮੀ ਪਾਰਟੀ ਕੋਲ ਇਸ ਵਕਤ 7 ਜਿਹੜੇ ਉਮੀਦਵਾਰ ਨੇ, 7 ਜਿਹੜੇ ਜਿੱਤੇ ਹੋਏ ਐਮਸੀ ਨੇ, ਇੱਕ ਦੀ ਵੋਟ ਜਿਹੜੀ ਆ ਉਹ ਐਮਐਲਏ ਦੀ ਹੋਣੀ ਆ। ਆਪਣੇ ਪ੍ਰਧਾਨ ਬਣਨ ਲਈ 8, 15 ਇਸ ਵਕਤ ਜੇ ਆਪਾਂ 29 ਵਾਰਡਾਂ ਦੀ ਗੱਲ ਕਰੀਏ, 15 ਵੋਟਾਂ ਚਾਹੀਦੀਆਂ ਨੇ ਆਪਾਂ ਨੂੰ, 15 ਪੱਖਪਾਤੀ ਬੰਦੇ ਚਾਹੀਦੇ ਨੇ।
15 ਚਾਹੀਦੇ ਨੇ। ਮੈਂ ਤਾਂ ਇਹ ਕਹੂੰਗਾ ਸਾਰੇ 29 ਐਮਸੀਆਂ ਦੇ ਵਿੱਚੋਂ ਜਿੰਨੇ ਬੰਦੇ ਚੰਗੇ ਨੇ, ਜਿਹੜੇ ਸ਼ਹਿਰ ਦੀ ਕੁਛ ਸੋਚਣਾ ਚਾਹੁੰਦੇ ਨੇ, ਸ਼ਹਿਰ ਦੀ ਭਲਾਈ ਚਾਹੁੰਦੇ ਨੇ, ਕੰਮ ਕਰਨਾ ਚਾਹੁੰਦੇ ਨੇ, ਜੇ ਸ਼ਹਿਰ ਨੂੰ ਬਚਾਉਣਾਗਾ, ਜੋ ਇਹਨਾਂ ਨੇ ਲੋਕਾਂ ਨੇ ਪੋਲੀਟੀਕਲ ਸਿਸਟਮ ਨੇ ਬਰਬਾਦ ਕਰਤਾ ਸਾਰਿਆਂ ਨੇ ਮਿਲ ਕੇ, ਇਹ ਸਾਰੇ ਉੱਪਰਲੇ ਲੀਡਰ ਮਿਲੇ ਹੋਏ ਨੇ, ਮਿਲ ਕੇ ਇਹਨਾਂ ਨੇ ਬਰਬਾਦ ਕੀਤਾ ਗਿਆ। ਜੇ ਇਹਨੂੰ ਬਚਾਉਣਾਗਾ, ਪਾਰਟੀਬਾਜ਼ੀ ਦੀ ਗੱਲ ਛੱਡ ਦਿਓ। ਮੈਂ ਪਹਿਲਾਂ ਕਹਿ ਕੇ ਹਟਿਆ, ਕਾਂਗਰਸ ਦੇ ਵਿੱਚ ਵੀ ਇਮਾਨਦਾਰ ਚੰਗੇ ਬੰਦੇ ਨੇ ਜੋ ਜਿਤਾਏ ਨੇ।
ਬਿਲਕੁਲ ਬਿਲਕੁਲ।
ਜੇ ਮੈਂ ਅੱਜ ਨਾਮ ਵੀ ਲੈਦਾ ਮੈਂ ਤਾਂ ਵੀ ਮੈਨੂੰ ਕੋਈ ਹਰਜ ਨਹੀਂ ਹੈ। ਚਾਰ ਪੰਜ ਬੰਦੇ ਕਾਂਗਰਸ ਦੇ ਬੜੇ ਇਮਾਨਦਾਰ ਜਿਤਾਏ ਨੇ ਲੋਕਾਂ ਨੇ। ਇਹ ਇੱਕ ਬੰਦਾ, ਇੱਕ ਸਾਡਾ ਦੋਸਤ ਹੈ ਬੀਜੇਪੀ ਦਾ, ਇੱਕ ਅੱਧਾ ਹੋਰ ਵੀ ਚਲੋ ਹੋ ਸਕਦਾ ਹੈ। ਬਾਕੀ ਜਿਹੜੇ ਆਜ਼ਾਦ ਕੁਝ 5-6 ਬੰਦੇ ਆਜ਼ਾਦ ਜਿਹੜੇ ਇਮਾਨਦਾਰ ਚੰਗੇ ਸਮਾਜ ਸੇਵੀ ਬੰਦੇ ਜਿਤਾਏ ਨੇ। ਇਹ ਲੋਕ, ਇਹਦਾ ਮਤਲਬ ਇਹ ਆ ਵੀ ਲੋਕ ਇਹ ਉਮੀਦ ਕਰਦੇ ਨੇ ਵੀ ਸਾਨੂੰ ਬਲਕਿ ਸਾਨੂੰ ਭ੍ਰਿਸ਼ਟ ਸਿਸਟਮ ਦੀ ਨਹੀਂ, ਸਾਨੂੰ ਤਾਂ Sangrur ਬਚਾਉਣ ਦੀ ਲੋੜ ਹੈ, ਸਾਨੂੰ ਗੰਦੇ ਪਾਣੀ ਦੀ ਨਹੀਂ, ਸਾਨੂੰ ਸਾਫ਼ ਪਾਣੀ ਦੀ ਲੋੜ ਹੈ, ਸਾਫ਼ ਸੜਕਾਂ ਦੀ ਲੋੜ ਹੈ, ਸੀਵਰੇਜ ਸਿਸਟਮ ਦੀ ਲੋੜ ਹੈ।
ਸੈਣੀ ਸਾਹਿਬ, ਜੇ ਆਪਾਂ ਥੋੜਾ ਜਿਹਾ ਡੀਪਲੀ ਸਮਝਣ ਦਾ ਯਤਨ ਕਰੀਏ, ਜਿਹੜੀ ਐਮਸੀ ਦੀ ਵੋਟ ਹੈ ਇਹ ਚਿਹਰੇ ਨੂੰ ਦੇਖ ਕੇ ਪੈਂਦੀ ਹੈ ਕਿ ਪਾਰਟੀ ਨੂੰ ਪੈਂਦੀ ਹੈ?
ਨਹੀਂ, ਇਹ ਚਿਹਰੇ ਨੂੰ ਦੇਖ ਕੇ ਪਾਈਆਂ ਨੇ ਲੋਕਾਂ ਨੇ ਐਤਕੀ, ਚਾਹੇ ਉਹ ਕਾਂਗਰਸ ਦੇ ਵਿੱਚ ਸੀ।
ਇਹ ਇਸ ਵਾਰ
ਅਸੀਂ ਇਹ ਸੁਨੇਹਾ ਲਾਉਂਦੇ ਰਹੇ ਹਾਂ ਵੀ ਕੋਈ ਕਾਂਗਰਸ ਦਾ ਹੋਵੇ ਜਾਂ ਬੀਜੇਪੀ ਦਾ ਹੋਵੇ ਜਾਂ ਕੋਈ ਹੋਰ ਪਾਰਟੀ ਦਾ ਹੋਵੇ ਜਾਂ ਆਜ਼ਾਦ ਹੋਵੇ, ਚੰਗੇ ਚਿਹਰੇ ਲੈ ਕੇ ਆਓ। ਨਵੇਂ ਚਿਹਰੇ ਦੇਖੋ, ਤੁਸੀਂ ਦੇਖੋ ਕਿੰਨੇ ਚਿਹਰੇ ਨਵੇਂ ਚਿਹਰੇ ਲੈ ਕੇ ਆਏ ਨੇ ਲੋਕ। ਇਹਦਾ ਮਤਲਬ Sangrur ਇਸ ਇਹਨਾਂ ਦੇ ਭ੍ਰਿਸ਼ਟ ਸਿਸਟਮ ਤੋਂ, ਇਹਨਾਂ ਦੇ ਸਾਰੇ ਗੰਦੇ ਸਿਸਟਮ ਤੋਂ ਅੱਕਿਆ ਹੋਇਆ, ਅੱਕੇ ਹੋਇਆ ਨੇ ਇੱਕ ਕੋਸ਼ਿਸ਼ ਕੀਤੀ ਹੈ ਵੀ ਚੰਗਾ ਬੰਦਾ, ਜੇ ਹੁਣ ਮਤਲਬ ਕਿ ਚੰਗਾ ਬੰਦਾ ਤਾਂ ਮਤਲਬ ਕਿ ਇਹ ਚੰਗਾ ਬੰਦੇ ਪ੍ਰਧਾਨ ਚਾਹੁੰਦੇ ਨੇ ਹੁਣ ਲੋਕ ਇਹ।
15 ਬੰਦਿਆਂ ਦੀ ਬਹੁਮਤ ਦੇ ਨਾਲ ਪ੍ਰਧਾਨ ਬਣ ਜਾਣਾ ਹੈ। 7 ਜਿਹੜੇ ਹੈ ਉਹ ਆਮ ਆਦਮੀ ਪਾਰਟੀ ਕੋਲ ਨੇ, 8ਵੀਂ ਵੋਟ ਆਪਾਂ ਐਮਐਲਏ ਦੀ ਗਿਣਦੇ ਹਾਂ। ਕਾਂਗਰਸ ਦੇ 9 ਬੰਦੇ ਜਿੱਤੇ ਨੇ। ਜੇ ਕਾਂਗਰਸ ਤੇ ਆਪ ਮਿਲ ਕੇ ਕਮੇਟੀ ਬਣਾ ਲੈਂਦੇ ਨੇ, ਪ੍ਰਧਾਨ ਚੁਣ ਲੈਂਦੇ ਨੇ, ਤਾਂ ਤੁਹਾਡਾ ਜਿਹੜਾ ਆਪੋਜੀਸ਼ਨ ਵਾਲਿਆਂ ਦਾ ਕੀ ਸਹਿਯੋਗ ਰਹੂਗਾ, ਤੁਹਾਡੀ ਕੀ ਕੀ ਭੂਮਿਕਾ ਰਹੂਗੀ, ਲੋਕ ਸਮਝਣਾ ਚਾਹੁੰਦੇ ਨੇ।
ਮੈਂ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ, Sangrur ਦੇ ਲੋਕਾਂ ਨੂੰ ਖਾਸ ਕਰਕੇ ਦੱਸਣਾ ਚਾਹੁੰਦਾ, ਕੋਈ ਚਿੰਤਾ ਨਹੀਂ, ਕੋਈ ਕੁਛ ਨਹੀਂ। ਕੋਈ ਪ੍ਰਧਾਨ ਬਣ ਜੇ, ਕੋਈ ਉਹ ਬਣ ਜੇ, ਅਸੀਂ ਨਾ ਤਾਂ ਕੋਈ ਪ੍ਰਧਾਨ ਤੋਂ, ਨਾ ਕਿਸੇ ਮੌਜੂਦਾ ਸਰਕਾਰ ਦੇ ਕਿਸੇ ਐਮਸੀ ਤੋਂ, ਨਾ ਤਾਂ ਮੌਜੂਦਾ ਪ੍ਰਧਾਨ ਨੂੰ ਨਾ ਤਾਂ ਕੋਈ ਕਮਿਸ਼ਨ ਲੈਣ ਦੇਣਾ, ਨਾ ਅਸੀਂ ਸ਼ਹਿਰ ਦੇ ਪ੍ਰਾਪਰਟੀ ਵੇਚਣ ਦੇਣੀਆਂ ਨੇ। ਅਸੀਂ ਇਹ ਕਾਨੂੰਨ ਹੈ, ਇਹ ਸੰਵਿਧਾਨਕ ਤੌਰ ਤੇ ਜੇ ਕਿਸੇ ਵਾਰਡ ਦੇ ਵਿੱਚ ਜਿੰਨਾ ਪੈਸਾ ਲੱਗਦਾ, ਅਸੀਂ ਵੀ ਹਰ ਵਾਰਡ ਦੇ ਵਿੱਚੋਂ ਮਤਲਬ ਕਿ ਪੈਸਾ ਇਹਨਾਂ ਨੂੰ ਦਬਾਅ ਪਾਵਾਂਗੇ, ਉਹਨਾਂ ਨੂੰ ਪੈਸਾ ਦੇਣਾ ਪੈਣਾ, ਇਹਨਾਂ ਨੂੰ ਮਜਬੂਰ ਕਰਾਂਗੇ। ਇਹ ਮਿਊਨਿਸਪਲ ਐਕਟ ਵੀ ਇਹੀ ਕਹਿੰਦਾ, ਇਹ ਨਹੀਂ ਹੈਗਾ ਵੀ ਤੁਸੀਂ ਪੰਜ ਤੁਹਾਡਾ ਪ੍ਰਧਾਨ ਬਣ ਗਿਆ ਜੀ, ਤੁਹਾਡੇ 15 ਤੁਸੀਂ ਵੱਧ ਪੈਸੇ ਦੇਈ ਜਾਓ, ਬਾਕੀਆਂ ਨੂੰ ਘੱਟ ਦੇਵਾਂਗੇ। ਅਸੀਂ ਇਹਦੇ ਲਈ ਲੜਾਂਗੇ, ਸਾਨੂੰ ਲੜਨਾ ਆਉਂਦਾ ਗਾ। ਅਸੀਂ ਇਹਨਾਂ ਦੀ ਸਰਕਾਰ ਦੇ ਗਲ ਗੁੱਠਾ ਦੇ ਕੇ, ਪ੍ਰਸ਼ਾਸਨ ਦੇ ਗਲ ਗੁੱਠਾ ਦੇ ਕੇ ਜੋ ਸਾਡਾ ਹੱਕ ਬਣਦਾ, ਸਾਡੇ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਨੇ, ਇਹ ਲੋਕ ਨੇ, ਇਹ ਲੋਕਤੰਤਰ ਦੇ ਵਿੱਚ ਸਭ ਤੋਂ ਵੱਡੀ ਤਾਕਤ ਲੋਕਾਂ ਦੀ ਹੁੰਦੀ ਹੈ, ਇਹ ਆਪਦੀ ਸਮਝ ਲੈਂਦੇ ਨੇ।
ਪਹਿਰੇਦਾਰ ਦੀ ਡਿਊਟੀ ਜਿਹੜੀ ਹੈ ਤੁਸੀਂ ਨਿਭਾਓਗੇ। ਸ਼ਹਿਰ ਵਾਸੀਆਂ ਦਾ, ਸੈਣੀ ਸਾਹਿਬ ਦਾ ਕਹਿਣਾ ਕਿ ਸ਼ਹਿਰ ਵਾਸੀਆਂ ਨੇ ਸਾਡੇ ਤੇ ਭਰੋਸਾ ਕੀਤਾ ਹੈ, ਅਸੀਂ ਉਸ ਭਰੋਸੇ ਨੂੰ ਠੋਕ ਵਜਾ ਕੇ ਉਹਨਾਂ ਦੇ ਕਾਇਮ ਰੱਖਾਂਗੇ ਤੇ ਅਸੀਂ ਸ਼ਹਿਰ ਦੇ ਹੱਕਾਂ ਲਈ ਲੜਾਂਗੇ।
ਇੱਕ ਮੈਂ ਸ਼ਹਿਰ ਦੇ ਜਿਹੜੇ ਐਮਸੀ ਜਿੱਤੇ ਨੇ, ਪਹਿਲਾਂ ਵੀ ਮੈਂ ਕਿਹਾ ਸੀਗਾ, 16 ਬੰਦੇ 15 ਬੰਦੇ ਇਕੱਠੇ ਹੋ ਕੇ ਪਾਰਟੀ ਤੋਂ ਉੱਪਰ ਉੱਠ ਕੇ ਚੰਗਾ ਬੰਦਾ ਆਪਣੇ ਆਪ ਲੈ ਕੇ ਆ ਜਾਓ ਵੀ ਸਾਡਾ ਪ੍ਰਧਾਨ ਹੈ, ਤਾਂ ਕਿ ਇਹਨਾਂ ਦੇ ਚੁਗਲ ਤੋਂ ਤੁਸੀਂ ਜੋ ਪੈਸੇ ਨਾਲ ਜਾਂ ਸਰਕਾਰ ਧੱਕੇ ਨਾਲ ਜੇ ਕੋਈ ਬਣਾਉਣਾ ਚਾਹੁੰਦੀ ਆ, ਉਸ ਤੋਂ ਬਚ ਕੇ ਇੱਕ ਚੰਗਾ ਬੰਦਾ ਪ੍ਰਧਾਨ ਲੈ ਕੇ ਆਓ ਤਾਂ ਕਿ ਸਰਬਸੰਮਤੀ ਨਾਲ ਅਸੀਂ ਇੱਕ ਪ੍ਰਧਾਨ ਚੁਣ ਸਕੀਏ, ਉਹ ਕਿਸੇ ਵੀ ਪਾਰਟੀ ਦਾ ਹੋਵੇ, ਜਿਹੜੇ ਇਮਾਨਦਾਰ ਚੰਗੇ ਬੰਦੇ ਨੇ। ਜੇ ਸ਼ਹਿਰ ਬਚਾਉਣਾ ਤਾਂ ਸਾਨੂੰ ਇਹ ਕਰਨਾ ਪੈਣਾ, ਪਾਰਟੀਆਂ ਤੋਂ ਉੱਪਰ ਉੱਠ ਕੇ ਕਰਨਾ ਪੈਣਾ।
ਮੈਂ ਸਤਿੰਦਰ ਕੁਮਾਰ ਸੈਣੀ ਤੇ ਆਵਾਂ, ਸ਼ਹਿਰ ਦੇ ਵੱਖ-ਵੱਖ ਕੋਨੇ ਦੇ ਮਸਲਿਆਂ ਦੇ ਉੱਪਰ ਗੱਲ ਕਰਨ ਵਾਲਾ ਇਨਸਾਨ, ਆਪਣੇ ਆਪ ਨੂੰ ਸਮਾਜ ਸੇਵੀ ਦੱਸਣ ਵਾਲਾ ਇਨਸਾਨ, ਇੱਕ ਵਾਰਡ ਨੰਬਰ 28 ਤੱਕ ਤਾਂ ਨਹੀਂ ਸਿਮਟ ਕੇ ਰਹਿ ਜੂ ਆਉਣ ਵਾਲੇ ਸਮੇਂ 'ਚ?
ਨਹੀਂ, ਅਸੀਂ ਪਿਛਲੇ ਕਈ ਸਾਲਾਂ ਤੋਂ ਸੀਵਰੇਜ ਦੀਆਂ ਸਮੱਸਿਆਵਾਂ, ਗੰਦੇ ਪਾਣੀ ਦੀਆਂ ਸਮੱਸਿਆਵਾਂ, ਜਿਵੇਂ ਪਿਛਲੇ 2 ਸਾਲ ਪਹਿਲਾਂ ਦਸ਼ਮੇਸ਼ ਨਗਰ ਦੇ ਵਿੱਚ ਬਹੁਤ ਲੋਕ ਪੀਲੀਏ ਨਾਲ ਪੀੜਤ ਸੀ, ਬਹੁਤ ਲੋਕ ਬਿਮਾਰ ਸੀਗੇ, ਉੱਥੇ ਅਸੀਂ ਪ੍ਰੋਟੈਸਟ ਕੀਤਾ, ਐਸਡੀਐਮ ਨੂੰ ਮਿਲੇ, ਡੀਸੀ ਨੂੰ ਮਿਲੇ, ਉਹ ਸਮੱਸਿਆ ਅਸੀਂ ਹੱਲ ਕਰਵਾਈ। ਇਸੇ ਤਰ੍ਹਾਂ ਸਟੇਸ਼ਨ ਦੇ ਸਾਹਮਣੇ ਇੱਕ ਬੜੀ ਵੱਡੀ ਸੀਵਰ ਦੀ ਸਮੱਸਿਆ ਸੀ, ਉਹ ਅਸੀਂ ਹੱਲ ਕਰਵਾਈ, ਬੜਾ ਵੱਡਾ ਪ੍ਰੋਟੈਸਟ ਕੀਤਾ। ਹੋਰ ਬੜੀਆਂ ਸਮੱਸਿਆਵਾਂ ਨੇ ਜਿੱਥੇ ਹਰ ਕੂੜੇ ਦੇ ਡੰਪਾਂ ਤੇ, ਇਹ ਅੱਜ ਕੁਛ ਕਹੀ ਜਾਣ, ਸਾਡੇ ਵਾਰਡ ਦੀ ਸਮੱਸਿਆ ਸੀ ਇੱਥੇ ਜਿਹੜੀ 7-8 ਮਹੀਨਿਆਂ ਤੋਂ ਲਮਕਦੀ ਆ ਰਹੀ ਸੀਗੀ, ਇਸ ਇੱਕ ਸੀਵਰੇਜ ਦੀ ਸਮੱਸਿਆ ਸੀ, ਉਹ ਅਸੀਂ ਦੋ ਦਿਨਾਂ ਦੇ ਵਿੱਚ ਹੱਲ ਕਰਵਾਈ ਹੈ, ਦਬਾਅ ਪਾ ਕੇ ਸਰਕਾਰ ਤੇ, ਪ੍ਰਸ਼ਾਸਨ ਤੇ।
ਵੈਸੇ ਮਸਲੇ ਬਹੁਤ ਨੇ, ਸਰਕਾਰੀ ਹਸਪਤਾਲ ਦਾ ਦੂਸਰਾ 2 ਨੰਬਰ ਗੇਟ ਨਾ ਖੁੱਲ੍ਹਣਾ, ਕਈ ਜਾਣੀ ਕਿ ਅਜਿਹੇ ਜਿਹੇ ਮੁੱਦੇ ਨੇ ਜਿਹੜੇ ਲੋਕਾਂ ਨਾਲ ਜੁੜੇ ਹੋਏ ਨੇ, ਤੁਸੀਂ ਉਹ ਸਮੇਂ-ਸਮੇਂ ਤੇ ਉਠਾਉਂਦੇ ਰਹੇ ਹੋ। ਯਾਨੀ ਕਿ ਮੰਨ ਲਈਏ ਆਪਾਂ ਕਿ ਵਾਰਡ ਨੰਬਰ 28 ਹੀ ਨਹੀਂ, ਤੁਹਾਡਾ ਜਿਹੜਾ ਟਾਰਗੇਟ ਆ ਉਹ Sangrur ਦੀਆਂ ਸਮੱਸਿਆਵਾਂ ਰਹੂਗਾ।
ਸ਼ਹਿਰ ਹੋਊਗਾ। ਸਭ ਤੋਂ ਵੱਡੀ ਸਮੱਸਿਆ ਤੋਂ ਬਾਅਦ ਜੋ ਸੀਵਰ ਤੇ ਉਸ ਤੋਂ ਬਾਅਦ ਇੱਕ ਸ਼ਹਿਰ ਦੇ ਵਿੱਚ ਬਹੁਤ ਵੱਡੀ ਸਮੱਸਿਆ ਟ੍ਰੈਫਿਕ ਦੀ ਹੈ।
ਬਿਲਕੁਲ ਜੀ, ਕੱਲ੍ਹ ਦਾ ਵੀ ਇੱਕ ਜਿਹੜਾ ਕੇਸ ਹੈ,
ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ। ਕੱਲ੍ਹ ਇੱਕ ਨੌਜਵਾਨ ਜਿਹੜਾ ਮੁੰਡਾ ਉੱਥੇ ਟਰੱਕ ਨੀਚੇ ਆ ਕੇ ਮਰਿਆ, ਇਹਦਾ ਸਿੱਧੇ ਤੌਰ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੈ। ਜੇ ਅੱਜ ਉਸ ਅਸੀਂ ਪਹਿਲਾਂ ਮੰਗ ਕਰਦੇ ਆਏ ਵੀ ਉੱਥੇ ਲਾਈਟਾਂ ਲਾਈਆਂ, ਲਾਈਟਾਂ ਨਹੀਂ ਲਾਈਆਂ ਉਹਨਾਂ ਲਾਈਟਾਂ, ਰੈੱਡ ਲਾਈਟਾਂ, ਬੱਸ ਸਟੈਂਡ ਦੀ ਲਾਈਟ, ਰੈੱਡ ਬੱਸ ਸਟੈਂਡ ਦੀ ਲਾਈਟਾਂ ਨੇ, ਉਹ ਨਹੀਂ ਚੱਲ ਰਹੀਆਂ।
ਲੱਗੀਆਂ ਨੇ, ਕਿੱਥੇ ਨਹੀਂ ਚੱਲ ਰਹੀਆਂ ਜੀ।
ਅੱਜ ਹਸਪੀਟਲ ਦੇ ਸਾਹਮਣੇ ਸਾਡੇ ਐਡੀ ਵੱਡੀ ਟ੍ਰੈਫਿਕ ਦੀ ਸਮੱਸਿਆ, ਇਹਦਾ ਹਰਜਾਨਾ ਵੀ ਇਹਨਾਂ ਨੂੰ ਭੁੱਲਣਾ, ਅਸੀਂ ਪ੍ਰੋਟੈਸਟ ਕਰਾਂਗੇ। ਮੈਂ ਕੁਝ ਹੋਰ ਤਾਂ ਚਲੋ ਮਤਲਬ ਕਿ ਕਾਫੀ ਲੋਕ ਇੱਥੇ ਜਿੱਥੇ ਸੰਘਰਸ਼ ਕਰ ਰਹੇ ਨੇ, ਮੈਂ ਇੱਕ ਸਾਡੇ ਵਾਰਡ ਦੇ ਲੋਕਾਂ ਨੂੰ ਦੱਸਣਾ ਚਾਹੂੰਗਾ ਵੀ ਮੈਂ Sangrur ਦੇ ਸਾਡੇ ਵਾਰਡ ਦੀ ਜੋ ਸਮੱਸਿਆ ਟ੍ਰੈਫਿਕ ਦੀ ਹਸਪੀਟਲ ਦੇ ਅੱਗੇ ਸਾਰੀ ਸਮੱਸਿਆ ਮੈਂ 100% ਯਕੀਨ ਦਿਵਾਨਾ, ਇਹਦੇ ਲਈ ਅਸੀਂ ਸੰਘਰਸ਼ ਕਰਾਂਗੇ, ਲੜਾਂਗੇ, ਇਹਦੇ ਲਈ ਮਿਲ ਕੇ ਅਸੀਂ ਹੱਲ ਕਰਵਾ ਕੇ ਦੇਵਾਂਗੇ ਟ੍ਰੈਫਿਕ ਦੀ ਸਮੱਸਿਆ ਸਮੇਤ ਹਸਪੀਟਲ ਦਾ ਦੂਜਾ ਗੇਟ ਖੋਲ੍ਹਣ ਦੇ, ਇਹ ਗੇਟ ਖੁਲਵਾ ਕੇ ਹਟਾਂਗੇ ਅਸੀਂ।
ਸਤਿੰਦਰ ਕੁਮਾਰ ਸੈਣੀ ਨੂੰ ਸੋਸ਼ਲ ਮਾਧਿਅਮ ਤੇ ਲੋਕ ਸੁਣਦੇ ਨੇ, ਦੇਖਦੇ ਨੇ, ਚਾਹੁੰਦੇ ਨੇ ਕਿ ਉਹ ਉਹਨਾਂ ਦੇ ਮਸਲਿਆਂ ਦੀ ਗੱਲ ਕਰੇ। ਵਾਰਡ ਨੰਬਰ 28 ਤੋਂ ਚੋਣ ਜਿੱਤ ਕੇ ਇਹਨਾਂ ਨੇ ਕਿਤੇ ਨਾ ਕਿਤੇ ਆਪਣੇ ਆਪ ਨੂੰ ਰਾਜਨੀਤੀ ਦਾ ਹਿੱਸਾ ਵੀ ਬਣਾ ਲਿਆ ਤੇ ਇਹਨਾਂ ਦੇ ਹੱਥ ਦੇ ਵਿੱਚ ਅਧਿਕਾਰ ਵੀ ਆ ਗਏ ਕਿ ਵਾਰਡ ਨੰਬਰ 28 ਦਾ ਵਿਕਾਸ ਕੀਤਾ ਜਾਵੇ। ਸੈਣੀ ਸਾਹਿਬ, ਇੱਕ ਸੁਨੇਹਾ ਮੈਂ ਵਾਰ-ਵਾਰ ਤੁਹਾਨੂੰ ਗੁਜ਼ਾਰਿਸ਼ ਵੀ ਕਰ ਰਿਹਾ ਇਹ ਕਿ ਵਾਰਡ ਨੰਬਰ 28 ਦਾ ਹੀ ਵਿਕਾਸ ਤੱਕ ਸੀਮਿਤ ਰਹੂ ਜਾਂ ਸੈਣੀ ਪਹਿਲਾਂ ਦੀ ਤਰ੍ਹਾਂ ਹਰ ਜਿਹੜਾ ਸ਼ਹਿਰ ਦਾ ਮਸਲਾ ਉਹਦੇ ਉੱਪਰ ਆਵਾਜ਼ ਬੁਲੰਦ ਕਰਦਾ ਨਜ਼ਰ ਆਏ?
ਜਿੱਥੇ ਅਸੀਂ ਆਪਦੇ ਸ਼ਹਿਰ ਦੀਆਂ ਸਮੱਸਿਆਵਾਂ ਹੱਲ ਕਰਾਉਣ ਲਈ ਹਰ ਸੰਘਰਸ਼, ਹਰ ਕੋਸ਼ਿਸ਼ ਲੜਦੇ ਰਹਾਂਗੇ, ਕਰਦੇ ਰਹਾਂਗੇ। ਇੱਕ ਆਫਿਸ ਖੋਲ੍ਹਾਂਗੇ ਅਸੀਂ, ਜੋ ਉੱਥੇ ਅਸੀਂ ਸਾਰੇ ਸ਼ਹਿਰ ਵਾਸੀਆਂ ਦੀਆਂ ਹੋਰ ਵੀ ਸਮੱਸਿਆਵਾਂ, ਜਿੱਥੇ ਆਮ ਛੋਟੇ-ਛੋਟੇ ਸਮੱਸਿਆਵਾਂ ਲਈ ਲੋਕ ਭਟਕਦੇ ਰਹਿੰਦੇ ਨੇ, ਪੈਸੇ ਖਰਾਬ ਕਰਦੇ ਰਹਿੰਦੇ ਨੇ, ਸਾਰੇ ਸ਼ਹਿਰ ਵਾਸੀਆਂ ਨੂੰ ਅਸੀਂ ਬੇਨਤੀ ਕਰਦੇ ਹਾਂ, ਖਾਸ ਕਰਕੇ ਲੋੜਵੰਦ ਜੋ ਲੋਕ, ਗਰੀਬ ਲੋਕ ਨੇ, ਜੋ ਬਾਜ਼ਾਰ ਦਫ਼ਤਰਾਂ ਦੇ ਵਿੱਚ ਜਿਹਨਾਂ ਨੂੰ ਭੜਕਣਾ ਪੈਂਦਾ ਹੈਗਾ, ਉਹਨਾਂ ਦੇ ਕੰਮ ਨਹੀਂ ਹੁੰਦੇ। ਉਹਨਾਂ ਦੀ ਸਮੱਸਿਆਵਾਂ ਲਈ ਦਿਨ ਰਾਤ ਅਸੀਂ ਹਮੇਸ਼ਾ ਹਾਜ਼ਰ ਰਹਾਂਗੇ। ਸਾਡਾ ਇੱਕ ਆਫਿਸ ਹੋਊਗਾ ਜਿੱਥੇ ਅਸੀਂ ਕੰਮ ਕਰਾਂਗੇ, ਸਾਰੇ ਸ਼ਹਿਰ ਵਾਸੀਆਂ ਦੇ ਕੰਮ ਕਰਾਂਗੇ, ਆਪਦੇ ਵਾਰਡ ਤੋਂ ਇਲਾਵਾ ਵੀ। ਲੋਕਾਂ ਨੂੰ ਇਹੀ ਕਹਿਣਾ ਵੀ ਆਪਦੇ ਆਪਦੇ ਵਾਰਡ ਦੇ ਐਮਸੀ ਜੋ ਜਿੱਤੇ ਨੇ ਉਹਨਾਂ ਤੇ ਦਬਾਅ ਪਾਓ ਤੇ ਚੰਗਾ ਜੋ ਮਿਊਨਿਸਪੈਲਿਟੀ ਦਾ ਪ੍ਰਧਾਨ ਆ ਉਹ ਬਣ ਸਕੇ, ਤਾਂ ਕਿ Sangrur ਦੀ ਜਿਹੜਾ ਉੱਜੜਦਾ ਹੋਇਆ Sangrur ਹੈ, ਜੋ ਜੈਪੁਰ ਦੇ ਨਕਸ਼ੇ ਤੇ ਬਣਿਆ ਹੋਇਆ ਸ਼ਹਿਰ ਸੀਗਾ, ਬਾਗਾਂ ਦਾ ਸ਼ਹਿਰ ਸੀਗਾ, ਇਹਨੂੰ ਉਜਾੜਿਆ ਜਾ ਰਿਹਾ, ਇਹਨੂੰ ਬਚਾਉਣ ਦੀ ਲੋੜ ਆ। ਇਸ ਕਰਕੇ ਆਪਦੇ ਆਪਦੇ ਐਮਸੀ ਤੇ ਦਬਾਅ ਪਾਓ, ਚੰਗਾ ਪ੍ਰਧਾਨ ਅੱਗੇ ਮਤਲਬ ਕਿ ਚੁਣੋ, ਇਹੀ ਮੈਂ ਕਹਿਣਾ ਗਾ।
ਸੈਣੀ ਸਾਹਿਬ ਦਾ ਕਹਿਣਾ ਹੈ ਕਿ ਖੂਬਸੂਰਤ ਸ਼ਹਿਰ ਦੀ ਖੂਬਸੂਰਤੀ ਨੂੰ ਦੂਣਾ ਕਿਵੇਂ ਕਰ ਸਕਦੇ ਹਾਂ, ਇਹਦੇ ਉੱਪਰ ਯਤਨ ਕਰੀਏ। ਵੋਟਾਂ ਤੁਸੀਂ ਪਾ ਦਿੱਤੀਆਂ, ਨੁਮਾਇੰਦੇ ਤੁਸੀਂ ਚੁਣ ਦਿੱਤੇ ਆ, ਦਬਾਅ ਬਣੇ ਕਿ ਚੰਗਾ ਪ੍ਰਧਾਨ, ਸ਼ਹਿਰ ਦੇ ਵਿਕਾਸ ਨੂੰ ਤਰਜੀਹ ਦੇਣ ਵਾਲਾ ਪ੍ਰਧਾਨ ਆਉਣ ਵਾਲੇ ਸਮੇਂ 'ਚ Sangrur ਨੂੰ ਮਿਲੇ। ਦੋਸਤੋ, ਤੁਸੀਂ ਸਾਡੀਆਂ ਗੱਲਾਂ ਬਾਤਾਂ ਸੁਣੀਆਂ, ਚੰਗੀਆਂ ਲੱਗੀਆਂ ਤਾਂ ਸ਼ੇਅਰ ਜ਼ਰੂਰ ਕਰ ਦਿਓ। ਮਿਹਰਬਾਨੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।